ਵੱਖਰਾ ਕੀ ਹੋਊਗਾ ਭਾਈ ਗੁਰਬਖਸ਼ ਸਿੰਘ ਖਾਲਸਾ ਦਾ ਮੋਰਚਾ, ਬਾਪੂ ਸੂਰਤ ਸਿੰਘ ਦਾ ਬਰਗਾੜੀ ਦੇ ਵਿੱਚ ਭਾਈ ਧਿਆਨ ਸਿੰਘ ਮੰਡ ਬੈਠੇ ਸੀ, ਵੱਖਰਾ ਪ੍ਰੋਗਰਾਮ ਸੀ ਉਹ, ਉਹ ਤੋਂ ਕੀ ਵੱਖਰਾ ਵਾ?
ਉਹਦੇ ਵਿੱਚ
ਕੀ ਇਹਦੇ ਨਾਲ ਕੋਈ ਸਰਕਾਰ ਨੂੰ ਫਰਕ ਪਊਗਾ? ਬੰਦੀ ਸਿੰਘਾਂ ਦੀ ਰਿਹਾਈਆਂ ਹੋ ਸਕਦੀਆਂ?
ਸਾਡਾ ਮਕਸਦ ਸੰਗਤ ਤੱਕ ਇਹ ਗੱਲ ਲੈ ਕੇ ਜਾਣੀ, ਸੰਗਤ ਨੂੰ ਸੁਨੇਹਾ ਦੇਣਾ।
ਸੁਨੇਹਾ ਜਾਵੇ, ਪ੍ਰੈਸ਼ਰ ਜਾਵੇ। ਹੂੰ ਹੂੰ
ਤੇ ਜੇ ਦਿੱਲੀ ਜਾਣਾ ਹੋਵੇ ਤਾਂ ਦਿੱਲੀ ਦਾ ਅਸੀਂ ਸਿੱਧਾ ਜੀਟੀ ਰੋਡ ਤੇ ਪਈਏ ਤੇ ਉੱਥੇ ਚੱਲ ਜਾਈਏ, ਤੇ ਉੱਥੇ ਉਹ ਉਹ ਗੱਲ ਹੋਰ ਹੈ।
ਦਿੱਲੀ ਵਾਲੇ ਪਾਸੇ ਚਾਲੇ ਪਾ ਲਓ।
ਇਹ ਤਾਂ ਜਦੋਂ ਇਹਨਾਂ ਨੇ ਬਰਗਾੜੀ ਮੋਰਚਾ ਚੁੱਕਿਆ ਸੀ, ਉਦੋਂ ਇਹਨਾਂ ਨੇ ਇੱਕ ਗੱਲ ਕਹੀ ਸੀ ਵੀ ਇਹ ਮੋਰਚਾ ਸਮਾਪਤ ਨਹੀਂ ਹੋਇਆ, ਇਹਨੂੰ ਕੰਟੀ ਇਹਨੂੰ ਅੱਗੇ ਵੀ ਤੋਰਾਂਗੇ।
ਹੂੰ ਕੰਟੀਨਿਊ ਹੋ ਸਕਦਾ।
ਉਹ ਅੱਗੇ ਤੋਰਨ ਦਾ ਇਹ ਜਿਹੜਾ ਅਗਲਾ ਸਟੈਪ ਆ, ਇਹ ਉਹਨਾਂ ਨੇ ਇਹ ਸਟੈਪ ਚੁੱਕਿਆ। ਔਰ ਹਵਾਰਾ ਸਾਹਿਬ ਨੇ ਉਹਨਾਂ ਨੂੰ ਇੱਕ ਚਿੱਠੀ ਲਿਖ ਕੇ ਹੁਕਮ ਕੀਤਾ ਵੀ ਅੱਗੇ ਅੱਗੇ ਵਧੋ।
ਜੇ ਸੰਤਾਲੀ ਵੇਲੇ ਸਾਡੇ ਲੀਡਰਾਂ ਨੇ ਸਹੀ ਫੈਸਲਾ ਲਿਆ ਹੁੰਦਾ, ਅੱਜ ਇੱਕ ਤੁਹਾਡਾ ਵੱਖਰਾ ਦੇਸ਼ ਹੋਣਾ ਸੀ, ਤੁਸੀਂ ਆਜ਼ਾਦ ਹੋਣਾ ਸੀ, ਤੁਹਾਨੂੰ ਇਹ ਸੰਘਰਸ਼ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ। ਉਹਦੇ ਦੋ ਤਿੰਨ ਲੀਡਰ ਸੀ ਸਾਡੇ, ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ, ਸਾਡੀ ਕੌਮ ਨੂੰ ਸਦੀਆਂ ਲਈ ਗੁਲਾਮ ਕਰ ਗਿਆ।
ਹੂੰ
ਹੁਣ ਤੇ ਕੋਈ ਸਮਾਂ ਆਏਗਾ, ਕੌਮ ਆਜ਼ਾਦ ਹੋਏਗੀ, ਇਹਨਾਂ ਦਾ ਆਪਣਾ ਦੇਸ਼ ਹੋਏਗਾ, ਆਪਣਾ ਘਰ ਹੋਏਗਾ।
ਦੋ ਪੜਾਵਾਂ 'ਚ ਲੜਾਈ ਲੜਨੀ ਪੈਣੀ, ਇੱਕ ਕਾਨੂੰਨੀ ਲੜਾਈ ਲੜਾਂਗੇ, ਇੱਕ ਅਸੀਂ ਮਤਲਬ ਕਿ ਜਿਹਨੂੰ ਕਹਿ ਦਈਏ ਪਬਲਿਕਲੀ ਲੜਾਈ ਜਿਹੜੀ ਹੈ ਉਹ ਲੋਕਾਂ ਵਿੱਚ ਲੜਾਂਗੇ।
ਹੂੰ ਹੂੰ
ਕਿ ਇੰਡੀਆ ਦੇ ਵਿੱਚ ਦੋ ਕਾਨੂੰਨ ਆ, ਸਿੱਖ ਕੌਮ ਵਾਸਤੇ ਹੋ ਰਿਹਾ, ਦੂਜਿਆਂ ਵਾਸਤੇ ਹੋ ਰਿਹਾ। ਇਹ ਤੁਹਾਨੂੰ ਪਤਾ ਕਿ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਸੀ ਉਹ ਕਦੋਂ ਦੇ ਰਿਹਾ ਹੋ ਚੁੱਕੇ ਆ।
ਰਿਹਾ ਦਿੱਤੇ ਗਿਆ, ਬਿਲਕੁਲ।
ਜਿਹੜੇ ਸਿੱਖ ਨੇ ਬੰਦੀ ਸਿੰਘ ਆਪਣੀ ਇਹ ਦਿੱਤੀ ਹੋਈ ਸਜ਼ਾ ਤੋਂ ਕਈ ਗੁਣਾ ਵੱਧ ਸਜ਼ਾ ਭੁਗਤ ਚੁੱਕੇ ਆ, ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾ ਰਹੀ।
ਇਹ ਯਾਦ ਕਰਵਾਉਣ ਵਾਸਤੇ, ਸੁੱਤੀ ਸਰਕਾਰ ਨੂੰ ਹਲੂਣਨ ਵਾਸਤੇ ਕਿ ਆ ਜਿਹੜੇ ਬੰਦੀ ਸਿੰਘ ਆ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਇਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਜਿਹੜਾ ਮਾਰਚ ਹੈ ਪ੍ਰਾਰੰਭ ਕੀਤਾ ਜਾ ਰਿਹਾ।
ਵੀਹ ਸਤੰਬਰ ਦਾ ਦਿਨ ਰੱਖਿਆ। ਵੀਹ ਸਤੰਬਰ ਦਾ ਦਿਨ ਇਸ ਕਰਕੇ ਵੀ ਕੌਮ ਦੇ ਵਿੱਚ ਮਹੱਤਵਪੂਰਨ ਆ ਕਿ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੋਈ ਸੀ ਮਹਿਤੇ।
ਹੂੰ
ਇਸ ਕਰਕੇ ਵੀਹ ਸਤੰਬਰ ਰੱਖਿਆ ਵੀ ਉਹ ਵੀ ਦਿਨ ਯਾਦ ਆਵੇ। ਇੱਧਰ ਰਿਹਾਈਆਂ ਦੀ ਗੱਲ ਵਿੱਚ
ਵੀਹ ਸਤੰਬਰ ਤੋਂ ਮਾਰਚ ਦੀ ਆਰੰਭਤਾ ਹੋਣੀ ਆ। ਮਾਰਚ ਦੀ ਆਰੰਭਤਾ ਅਕਾਲ ਤਖਤ ਸਾਹਿਬ ਤੋਂ ਆ। ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਸਰਬੱਤ ਖਾਲਸਾ ਵੱਲੋਂ ਥਾਪੇ ਹੋਏ ਜਥੇਦਾਰ ਸੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਭਾਈ ਧਿਆਨ ਸਿੰਘ ਮੰਡ ਜਿਹੜੇ ਕਿ ਕਾਰਜਕਾਰੀ ਜਥੇਦਾਰ ਆ ਸਰਬੱਤ ਖਾਲਸਾ ਚੱਬੇ ਦੇ ਕਾਰਡ ਦੇ ਵਿੱਚ ਥਾਪੇ ਗਏ ਸੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਤੇ ਤੇ ਰਹਿਨੁਮਾਈ ਆਪਾਂ ਜੇ ਗੱਲ ਕਰੀਏ ਗੁਰੂ ਸਾਹਿਬ ਦੀ ਹੋਊਗੀ ਤੇ ਮਾਰਚ ਦੀ ਆਰੰਭਤਾ ਹੋਣੀ ਆ। ਭਾਈ ਧਿਆਨ ਸਿੰਘ ਮੰਡ ਨੇ ਐਲਾਨ ਕਰ ਦਿੱਤਾ ਗਿਆ ਕਿ ਇਹਦੇ ਵਿੱਚ ਸਾਰੇ ਪਹੁੰਚੋ, ਬੁੱਧੀਜੀਵੀ ਪਹੁੰਚਣ, ਕੌਮ ਵੀ ਪਹੁੰਚੇ, ਮਾਈਆਂ ਬੀਬੀਆਂ ਜੇ ਭੈਣਾਂ ਭਰਾਵਾਂ ਦੀ ਗੱਲ ਕਰ ਸਾਰੇ ਪਹੁੰਚਣੇ ਚਾਹੀਦੇ ਆ। ਵੇਖਦੇ ਆ ਰੂਪਰੇਖਾ ਕੀ ਹੁੰਦੀ ਆ ਤੇ ਇਹ ਵੱਖਰਾ ਕੀ ਹੋਊਗਾ, ਇਹਦੇ ਵਾਸਤੇ ਸਾਰੀ ਗੱਲਬਾਤ ਕਰਦੇ ਆ। ਭਾਈ ਮੋਹਕਮ ਸਿੰਘ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰਚ ਤੇ ਮੋਰਚੇ ਕੀ ਵੱਖਰਾ ਪਾਣਾ? ਕਈ ਵਾਰੀ ਤੁਸੀਂ ਕਿਹਾ ਸੀ, ਜੇ ਆਪਾਂ ਪਹਿਲੋਂ ਪ੍ਰੈਸ ਦੀ ਗੱਲ ਕਰਦੇ ਹਾਂ, ਪ੍ਰੈਸ ਦੇ ਵਿੱਚ ਭਾਈ ਸਾਹਿਬ ਭਾਈ ਧਿਆਨ ਸਿੰਘ ਮੰਡ ਨੇ ਵੀ ਕਿਹਾ ਸੀ ਕਿ ਇੱਕ ਵੱਖਰੀ ਰੂਪਰੇਖਾ ਹੋਊਗੀ, ਪਰ ਮੋਰਚੇ ਤੇ ਮਾਰਚ ਤੇ ਆਪਾਂ ਨਿਕਲਦੇ ਵੇਖਦੇ ਹਾਂ, ਇਹਦੀ ਕੀ ਰੂਪਰੇਖਾ ਵੱਖਰੀ ਹੋ ਸਕਦੀ ਹੈ?
ਦੇਖੋ ਜੀ, ਪਹਿਲੀ ਤਾਂ ਇਸ ਦੀ ਵੱਖਰੀ ਰੂਪਰੇਖਾ ਇਹ ਆ ਕਿ ਇਹਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਾਰੰਭ ਹੋ ਕੇ ਕੋਈ ਜੀਟੀ ਰੋਡ ਨਹੀਂ ਫੜਨਾ, ਵੱਡੇ ਪਿੰਡਾਂ ਦੇ ਵਿੱਚ ਦੀ ਹੋ ਕੇ ਤੇ ਜਿੰਨਾ ਕੁ ਸਫ਼ਰ ਰੋਜ਼ ਹੋਇਆ ਕਰੇ, ਪੰਦਰਾਂ ਕਿਲੋਮੀਟਰ, ਵੀਹ ਜਾਂ ਪੱਚੀ, ਜਿੰਨਾ ਵੀ ਜਾਂ ਵੱਧ ਘੱਟ ਵੀ ਅੰਦਾਜ਼ੇ ਨਾਲ ਵੀ ਇੰਨਾ ਕੁ ਅਗਲਾ ਪੜਾਅ ਹੈ, ਤੇ ਉੱਥੋਂ ਤੱਕ ਜਾਣਾ।
ਹੂੰ ਹੂੰ ਤੇ ਹੋਊਗਾ ਇਹ ਪੈਦਲ?
ਪੈਦਲ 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 ਸਿੰਘ ਚੱਲਣਗੇ, ਅੱਗੇ ਪੰਜ ਪੰਜ ਸਿੰਘ ਚੱਲਣਗੇ ਤੇ ਉਹਨਾਂ ਪੰਜਾਂ ਸਿੰਘਾਂ ਦੀ ਅਗਵਾਈ ਦੇ ਵਿੱਚ ਇਹ ਮਾਰਚ ਹੋਏਗਾ। ਹਾਂਜੀ, ਸਤਿਗੁਰਾਂ ਦਾ ਸਰੂਪ ਨਾਲ ਨਹੀਂ ਹੋਏਗਾ ਤੇ ਫਿਰ ਸਤਿਕਾਰ ਨਹੀਂ ਰਹਿੰਦਾ।
ਹੂੰ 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 ਬਿਲਕੁਲ। ਹੂੰ
ਠੀਕ ਹੈ, ਤੇ ਪੰਜ ਸਿੰਘਾਂ ਦੀ ਅਗਵਾਈ 'ਚ, ਪੰਥ ਦੀ ਅਗਵਾਈ 'ਚ ਇਹ ਮਾਰਚ ਚੱਲੇਗਾ, ਜਿਹਦੇ ਵਿੱਚ ਨੌਜਵਾਨ ਜਾਂ ਜਿਹੜੇ ਤੁਰ ਸਕਦੇ ਆ, ਦੂਜੇ ਵੀ ਜਿਹੜੇ ਤੁਰ ਸਕਦੇ ਆ, ਉਹ ਤੁਰ ਕੇ ਚੱਲਣਗੇ।
ਹੂੰ ਹੂੰ
ਤੇ ਜਿਹੜੇ ਨਹੀਂ ਤੁਰ ਸਕਦੇ, ਬਜ਼ੁਰਗ ਨੇ ਜਾਂ ਕੋਈ ਬੀਬੀਆਂ ਨੇ ਜਾਂ ਕੋਈ ਇੱਦਾਂ ਦੀ ਸਿਹਤ ਨਹੀਂ ਜਿਹਦੀ ਇਜਾਜ਼ਤ ਦਿੰਦੀ, ਉਹ ਪਿੱਛੇ ਆਪਣੀਆਂ ਗੱਡੀਆਂ ਇਸ ਤੋਂ ਪਿੱਛੇ ਲਾ ਵੀ ਸਕਦੇ ਆ। ਕੋਈ ਇੱਕ ਦਿਨ ਚੱਲਦਾ, ਅਗਲੇ ਦਾ ਤੋਂ ਅਗਲੀ ਸੰਗਤ ਆਰੰਭ ਹੋ ਜਾਏਗੀ।
ਹੂੰ
ਉਹ ਕੋਈ ਇੱਕ ਜਾਂ ਦੋ ਦਿਨ ਚੱਲ ਸਕਦਾ, ਕੋਈ ਗੱਲ ਨਹੀਂ। ਉਹਤੋਂ ਬਾਅਦ ਅਗਲੀ ਸੰਗਤ ਜਿਹੜੀ ਹੈ ਉਹ ਅਗਲੇ ਦਿਨ ਉੱਥੋਂ ਆਰੰਭ ਹੋ ਜਾਏਗੀ। ਰਾਤ ਨੂੰ ਸਮਾਪਤੀ ਹੋਇਆ ਕਰੇਗੀ, ਸਵੇਰੇ ਨੌ ਕੁ ਵਜੇ ਦੇ ਨਾਲ ਅੰਦਾਜ਼ੇ ਨਾਲ ਪ੍ਰਸ਼ਾਦਾ ਪਾਣੀ ਛਕ ਕੇ ਅਗਾਂਹ ਤੁਰ ਪਿਆ ਕਰਨਗੇ ਅਗਲਾ।
ਫਿਰ ਅਗਲਾ ਪੰਥ। ਅੱਛਾ, ਵੱਖਰਾ ਕੀ ਹੋਊਗਾ? ਭਾਈ ਗੁਰਬਖਸ਼ ਸਿੰਘ ਖਾਲਸਾ ਦਾ ਮਾ ਮੋਰਚਾ, ਬਾਪੂ ਸੂਰਤ ਸਿੰਘ ਦਾ ਬਰਗਾੜੀ ਦੇ ਵਿੱਚ ਭਾਈ ਧਿਆਨ ਸਿੰਘ ਮੰਡ ਬੈਠੇ ਸੀ, ਵੱਖਰਾ ਪ੍ਰੋਗਰਾਮ ਸੀ ਉਹ, ਉਹ ਤੋਂ ਕੀ ਵੱਖਰਾ ਵਾ?
ਉਹਦੇ ਵਿੱਚ
ਕੀ ਇਹਦੇ ਨਾਲ ਕੋਈ ਸਰਕਾਰ ਨੂੰ ਫਰਕ ਪਊਗਾ? ਬੰਦੀ ਸਿੰਘਾਂ ਦੀ ਰਿਹਾਈਆਂ ਹੋ ਸਕਦੀਆਂ?
ਬੇਨਤੀ ਇਸ ਤਰ੍ਹਾਂ ਦੀ, ਇੱਕ ਤਾਂ ਫਰਕ ਸਭ ਤੋਂ ਪਹਿਲੀ ਗੱਲ ਹੈ ਕਿ ਉਦੋਂ ਲੋਕ ਚੱਲ ਕੇ ਉੱਥੇ ਜਾਂਦੇ ਸਨ, ਹੁਣ ਇਹ ਲੋਕਾਂ ਤੱਕ ਜਾ ਰਿਹਾ ਹੈ।
ਹੂੰ ਤੁਸੀਂ ਲੋਕਾਂ ਤੱਕ ਜਾਓਗੇ ਸੁਨੇਹਾ ਦੇਣ ਵਾਸਤੇ?
ਇੱਕ ਹਾਂ, ਉਹ ਉਹਦਾ ਤੇ ਇਹਦਾ ਅੰਤਰ ਹੈ, ਕਿਉਂਕਿ ਉਹ ਜੇ ਭਾਈ ਗੁਰਬਖਸ਼ ਸਿੰਘ ਇੱਕ ਜਗ੍ਹਾ 'ਤੇ ਬੈਠੇ ਸੀ ਤੇ ਉਹਨਾਂ ਕੋਲ ਸੰਗਤ ਜਾਂਦੀ ਸੀ, ਭਾਈ ਸੂਰਤ ਸਿੰਘ ਇੱਕ ਜਗ੍ਹਾ ਬੈਠੇ ਉਹਨਾਂ ਕੋਲ ਜਾਂਦੀ ਸੀ, ਬਰਗਾੜੀ ਬੈਠੇ ਆ ਤੇ ਬਰਗਾੜੀ ਲੋਕ ਆਉਂਦੇ ਸੀ ਮੋਰਚੇ 'ਚ।
ਹੂੰ ਬਿਲਕੁਲ। ਹੂੰ ਹੂੰ
ਇਹ ਹੁਣ ਮਤਲਬ ਕਿ ਇੱਕ ਜਗ੍ਹਾ 'ਤੇ ਨਹੀਂ, ਇਹ ਲੋਕਾਂ ਦੇ ਕੋਲ ਇੱਦਾਂ ਵਿਚਰਨ ਵਾਸਤੇ ਆਹ ਸੁਨੇਹਾ ਲੈ ਕੇ ਜਾਏਗੀ।
ਘਰ ਘਰ ਸੁਨੇਹਾ ਲੈ ਕੇ ਜਾਓਗੇ। ਹੂੰ ਹੂੰ
ਲਿਟਰੇਚਰ ਵੀ ਨਾਲ ਦੀ ਨਾਲ ਲੋਕਾਂ ਤੱਕ ਦਿੱਤਾ ਜਾਏਗਾ।
ਧਰਮ ਪ੍ਰਚਾਰ ਹੋਊਗਾ?
ਹਾਂਜੀ, ਹਾਂ, ਥਾਂ ਥਾਂ 'ਤੇ ਧਰਮ ਪ੍ਰਚਾਰ ਰਾਤ ਨੂੰ ਦੀਵਾਨ ਲੱਗਿਆ ਕਰੇਗਾ, ਜਿੱਥੇ ਕਵੀਸ਼ਰ ਵੀ ਲੱਗਣਗੇ ਜਾਂ ਢਾਡੀ ਜਾਂ ਕੋਈ ਵੀ, ਅਤੇ ਉਸ ਤੋਂ ਬਾਅਦ ਕਥਾ ਕੀਰਤਨ ਜਾਂ ਕੋਈ ਆਪਣਾ ਵਿਚਾਰ ਜਿਹੜੇ ਨੇ ਉਹ ਵਿਦਵਾਨ ਦੇਣਗੇ।
ਹੂੰ ਹੂੰ ਹੂੰ
ਸਵੇਰੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕ ਕੇ ਨਮਸਕਾਰ ਕਰਕੇ ਅਤੇ ਥੋੜ੍ਹਾ ਜਿਹਾ ਸੰਗਤ ਨੂੰ ਸੰਬੋਧਨ ਕਰਕੇ ਅਗਲੇ ਪਾਸੇ ਤੁਰ ਪਿਆ ਕਰੇਗਾ। ਜਿੱਥੇ ਪਿੰਡ ਆਏਗਾ ਉੱਥੇ ਹੀ ਉਸੇ ਜਗ੍ਹਾ 'ਤੇ ਖੜ੍ਹ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਕੋਲ ਕਹਿ ਲਓ ਜਾਂ ਕਿਸੇ ਖੁੱਲ੍ਹੀ ਥਾਂ 'ਤੇ ਜਿੱਥੇ ਪਿੰਡ ਦੇ ਲੋਕ ਇਕੱਠੇ ਹੋਣਗੇ, ਉੱਥੇ ਉਹਨਾਂ ਨੂੰ ਸੰਬੋਧਨ ਕਰਕੇ ਅਗਲੇ ਪਿੰਡ ਨੂੰ ਤੁਰ ਜਾ ਕਰੇ।
ਹੂੰ ਹੂੰ
ਮਤਲਬ ਇਹ ਇਸ ਤਰ੍ਹਾਂ ਜਿੰਨਾ ਵੀ ਵੀਹ ਪੱਚੀ ਕਿਲੋਮੀਟਰ ਵੱਧ ਘੱਟ ਤੀਹ ਵੀ ਹੋ ਸਕਦਾ ਜਾਂ ਜਿੱਦਾਂ ਵੀ ਜਿੰਨਾ ਵੀ ਹੋਏਗਾ, ਉਹ ਉਸ ਮੁਤਾਬਕ ਇਹ ਸਫ਼ਰ ਇੱਦਾਂ ਇੱਕ ਤਾਂ ਚੱਲੇਗਾ।
ਹੂੰ ਹੂੰ ਕੋਈ ਇਸ ਪੰਧ ਦਾ ਕੋਈ ਟਾਈਮ ਰੱਖਿਆ ਗਿਆ ਕਿ ਆਪਾਂ ਇੰਨੇ ਦਿਨਾਂ ਤੋਂ ਵਾਪਸੀ ਹੈ, ਜਿਹਦਾ ਇੱਥੋਂ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਕੇਸਗੜ੍ਹ ਸਾਹਿਬ ਤੇ ਫਿਰ ਵਾਪਸੀ ਅੰਮ੍ਰਿਤਸਰ ਸਾਹਿਬ?
ਨਹੀਂ, ਇਹ ਇਸ ਬੇਨਤੀ ਬੇਨਤੀ ਹੈ ਕਿ ਇਹਦੇ 'ਚ ਅਸੀਂ ਕੋਈ ਐਸਾ ਨਹੀਂ ਰੱਖਿਆ।
ਹੂੰ
ਜੇ ਇਹ ਜਗ੍ਹਾ 'ਤੇ ਇੱਕ ਦਿਨ ਪੰਦਰਾਂ ਕਿਲੋਮੀਟਰ ਹੀ ਵੀਹ ਕਿਲੋਮੀਟਰ ਹੋਇਆ, ਅਗਲੇ ਦਿਨ ਤੀਹ ਹੋ ਗਿਆ, ਤੇ ਫਿਰ ਟਾਈਮ ਤਾਂ ਇਕੱਠਾ ਨਹੀਂ ਰਹਿ ਸਕਦਾ, ਠੀਕ ਹੈ।
ਹੂੰ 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 ਟਾਈਮ ਫਿਕਸ ਨਹੀਂ। ਹਾਂ। ਹੂੰ
ਕਈ ਵਾਰੀ ਕੀ ਹੁੰਦਾ ਵੀ ਸਾਡਾ ਸਫ਼ਰ ਰਹਿੰਦਾ ਤੇ ਅੱਗੇ ਗੁਰਦੁਆਰਾ ਸਾਹਿਬ ਅਜੇ ਚਾਰ ਕਿਲੋਮੀਟਰ ਹੋਰ ਅੱਗੇ ਜਾਂ ਤਿੰਨ ਕਿਲੋਮੀਟਰ, ਕੁਦਰਤੀ ਲੇਟ ਪਹੁੰਚਾਂਗੇ।
ਹੂੰ ਬਿਲਕੁਲ ਬਿਲਕੁਲ।
ਹਾਂ, ਇਹ ਥੋੜ੍ਹਾ ਜਿਹਾ ਫਰਕ ਜਿਹੜਾ ਹੈ ਉਹ ਉਹਨੂੰ ਅਸੀਂ ਮਤਲਬ ਕਿ ਮੱਦੇ ਨਜ਼ਰ ਰੱਖ ਕੇ ਚੱਲਾਂਗੇ। ਦੂਜਾ ਇਹ ਕਿ ਇਹਦੇ ਵਿੱਚ ਉਹ ਗੱਡੀਆਂ ਵੀ ਚੱਲਣਗੀਆਂ ਜਿਹਦੇ 'ਚ ਬੰਦੀ ਸਿੰਘਾਂ ਦੀਆਂ ਜਿਹੜੀਆਂ, ਜਿਵੇਂ ਜਥੇਦਾਰ ਹਵਾਰਾ ਸਾਹਿਬ
ਤਸਵੀਰਾਂ ਵਗੈਰਾ
ਦੀ ਵੱਡੀ ਤਸਵੀਰ ਹੋਏਗੀ ਐਕਟਿੰਗ ਜਥੇਦਾਰ ਸਾਹਿਬ ਦੀ, ਉਹਦੇ ਥੱਲੇ ਕੋਈ ਹੋਰ ਮੋਤਬਾਰ ਜਿਹੜੀਆਂ ਜਾਂ ਜਿਹੜੀਆਂ ਸ਼ਖਸੀਅਤਾਂ ਉਹਨਾਂ ਦੀਆਂ ਫੋਟੋ ਨਾਲ ਹੋਣਗੀਆਂ।
ਹੂੰ ਹੂੰ
ਅਤੇ ਨਾਲ ਇਹ ਇਹਦੇ ਵਿੱਚ ਇਹ ਹੋਏਗਾ ਕਿ ਇਹ ਲਿਟਰੇਚਰ ਨਾਲ ਦੀ ਨਾਲ ਦਿੰਦੀ ਜਾਏਗੀ।
ਹੂੰ। ਪੰਜਾਬ ਦੇ ਵਿੱਚ ਇਸ ਨਿਕਲੇ ਮਾਰਚ ਦਾ ਦਿੱਲੀ ਨੂੰ ਫਰਕ ਕੀ ਹੈ ਇਹਦਾ?
ਦੇਖੋ, ਗੱਲ ਪਤਾ ਕੀ ਹੈ ਕਿ ਜਿਹੜੇ ਲੋਕ, ਆਪਾਂ ਤਾਂ ਚੱਲ ਦਿੱਲੀ ਚਲੇ ਜਾਂਦੇ ਹਾਂ, ਜਿਹੜੇ ਹੁਣ ਤਾਮਿਲਨਾਡੂ ਵਾਲੇ ਆ, ਕੇਰਲਾ ਵਾਲੇ ਆ, ਕਰਨਾਟਕਾ ਵਾਲੇ ਆ, ਜਾਂ ਤੁਸੀਂ ਉੜੀਸਾ ਵਾਲੇ ਕਹਿ ਲਓ, ਮਹਾਰਾਸ਼ਟਰ ਵਾਲੇ ਕਹਿ ਲਓ, ਉਹ ਦਿੱਲੀ ਤਾਂ ਨਹੀਂ ਆਉਂਦੇ ਰੋਜ਼।
ਹੂੰ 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 ਹੂੰ
ਉੱਥੇ ਆਪਣੇ ਪ੍ਰੋਗਰਾਮ ਕਰਦੇ, ਕੋਈ ਬੰਬੇ ਕਰ ਲੈਂਦਾ, ਰਾਜਧਾਨੀ 'ਚ ਕਰ ਲੈਂਦਾ, ਕਿਤੇ ਵੀ ਕਰ ਲੈਂਦਾ।
ਤੁਸੀਂ ਚਾਹੁੰਦੇ ਹੋ ਕਿ ਪ੍ਰੈਸ਼ਰ ਹੋਵੇ, ਉਹ ਕਿਸੇ ਥਾਂ ਤੋਂ ਵੀ ਪੈ ਜਾਏ,
ਹਾਂ, ਅਸੀਂ ਸਾਡਾ ਮਕਸਦ ਸੰਗਤ ਤੱਕ ਇਹ ਗੱਲ ਲੈ ਕੇ ਜਾਣੀ, ਸੰਗਤ ਨੂੰ ਸੁਨੇਹਾ ਦੇਣਾ।
ਸੁਨੇਹਾ ਜਾਵੇ, ਪ੍ਰੈਸ਼ਰ ਜਾਵੇ। ਹੂੰ ਹੂੰ
ਤੇ ਜੇ ਦਿੱਲੀ ਜਾਣਾ ਹੋਵੇ ਤਾਂ ਦਿੱਲੀ ਤਾਂ ਅਸੀਂ ਸਿੱਧਾ ਜੀਟੀ ਰੋਡ ਤੇ ਪਈਏ ਤੇ ਉੱਥੇ ਚੱਲ ਜਾਈਏ, ਤੇ ਉੱਥੇ ਉਹ ਉਹ ਗੱਲ ਹੋਰ ਹੈ।
ਦਿੱਲੀ ਵਾਲੇ ਪਾਸੇ ਚਾਲੇ ਪਾ ਲਾ।
ਉਹਦੇ ਬਾਰੇ ਵੀ ਇਸ ਪ੍ਰੋਗਰਾਮ ਤੋਂ ਬਾਅਦ ਕਈ ਗੱਲਾਂ ਵਿਚਾਰੀਆਂ ਜਾ ਸਕਦੀਆਂ ਨੇ, ਕੁਛ ਵੀ ਹੋ ਸਕਦਾ। ਪਰ ਹਾਲ ਦੀ ਘੜੀ ਮਤਲਬ ਸਾਡਾ ਪ੍ਰੋਗਰਾਮ ਜਿਹੜਾ ਪਹਿਲਾਂ ਇੱਥੇ ਆ, ਇਸ ਤੇ ਸਮਾਪਤੀ ਤੋਂ ਬਾਅਦ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ, ਲਗਾਤਾਰ ਕੰਟੀਨਿਊ ਪ੍ਰੋਗਰਾਮ ਦਿੱਤਾ ਜਾਏਗਾ ਅਗਲਾ, ਜੋ ਵੀ ਦੇ ਸਕਦੇ ਹੋ।
ਅਗਲਾ ਕਰੋ। ਹੂੰ ਹੂੰ
ਤੋ ਇਹ ਸਾਨੂੰ ਦੋ ਪੜਾਵਾਂ 'ਚ ਲੜਾਈ ਲੜਨੀ ਪੈਣੀ, ਇੱਕ ਕਾਨੂੰਨੀ ਲੜਾਈ ਲੜਾਂਗੇ, ਇੱਕ ਅਸੀਂ ਮਤਲਬ ਕਿ ਜਿਹਨੂੰ ਕਹਿ ਦਈਏ ਪਬਲਿਕਲੀ ਲੜਾਈ ਜਿਹੜੀ ਹੈ ਉਹ ਲੋਕਾਂ ਵਿੱਚ ਲੜਾਂਗੇ।
ਧੰਨਵਾਦ। ਹੂੰ ਹੂੰ
ਇਹਦੇ ਵਿੱਚ ਅਸੀਂ ਜਿੰਨੇ ਸੰਤ ਮਹਾਤਮਾ ਹੋਣਗੇ ਉਹਨਾਂ ਸਾਰਿਆਂ ਨੂੰ ਅਸੀਂ ਚਿੱਠੀ ਪੱਤਰ ਲਈ ਸੱਦਾ ਵੀ ਦਿਆਂਗੇ, ਕਾਰ ਸੇਵਾ ਵਾਲਿਆਂ ਨੂੰ ਵੀ ਦਿਆਂਗੇ, ਨਿਹੰਗ ਸਿੰਘਾਂ ਨੂੰ ਵੀ ਦਿਆਂਗੇ, ਸੇਵਾ ਪੰਥੀਆਂ ਨੂੰ ਦਿਆਂਗੇ, ਰਾੜਾ ਸਾਹਿਬ ਵਾਲੇ ਆ, ਆਨੰਦਸਰ ਵਾਲੇ ਆ, ਟਕਸਾਲ ਹੈ, ਜਾਂ ਜਿੰਨੀਆਂ ਵੀ ਸੇਵਾਵਾਂ ਕਰਨ ਵਾਲੀਆਂ ਜਥੇਬੰਦੀਆਂ ਨੇ, ਹਾਂ ਹਾਂ ਕਮੇਟੀਆਂ, ਸੰਸਥਾਵਾਂ, ਚੀਫ ਖਾਲਸਾ ਦੀਵਾਨ ਹੈ, ਜਾਂ ਦੂਜੇ ਆਪਣੇ N R I ਹੈ, ਧਾਰ ਜਿਹੜੀਆਂ ਰਾਜਨੀਤੀ ਵਾਹਿਗੁਰੂ ਹੈਗੀਆਂ ਨੇ, ਮਨੁੱਖੀ ਅਧਿਕਾਰਾਂ ਵਾਲੀਆਂ ਨੇ, ਜਿੰਨੀਆਂ ਜਥੇਬੰਦੀਆਂ, ਹਾਂ ਹਾਂ ਪੰਜਾਬ ਦੇ ਐਮਪੀਆਂ ਨੂੰ ਵੀ ਅਸੀਂ ਚਿੱਠੀ ਦਿਆਂਗੇ।
ਹੂੰ ਦਿੱਲੀ ਕਮੇਟੀ, ਹਰਿਆਣਾ ਕਮੇਟੀ, ਐਸਜੀਪੀਸੀ, N R I, ਐਮ ਪੀ ਜਿਹੜੇ ਪੰਜਾਬ ਦੇ ਆ, ਹੂੰ ਸਾਰੇ ਹਿੱਸਾ ਬਣ ਸਕਦੇ ਆ।
ਤੋ ਅਸੀਂ ਸਭ ਨੂੰ, ਹਾਂ, ਸਾਰੇ ਹਿੱਸਾ ਬਣ ਸਕਦੇ, ਜਿੱਥੇ ਜਿਹੜਾ ਰੋਲ ਅਦਾ ਕਰ ਸਕਦਾ ਉੱਥੇ ਉਹ ਆਪਣਾ ਰੋਲ ਅਦਾ ਕਰੇ। ਹਾਂਜੀ, ਇਸ ਲਈ ਸਾਡਾ ਇਹ ਪ੍ਰੋਗਰਾਮ ਹੈ, ਉਹਨੂੰ ਅਸੀਂ ਤਿੰਨ ਚਾਰ ਕਿਸਮਾਂ ਦੇ ਨਾਲ ਚੱਲਾਂਗੇ।
ਹੂੰ
ਇੱਕ ਤੁਰ ਕੇ ਲੋਕਾਂ ਨੂੰ ਮੋਬਿਲਾਈਜ਼ ਕਰਨਾ, ਇੱਕ ਮੀਡੀਆ ਰਾਹੀਂ ਕਰਨਾ, ਅਤੇ ਇਹ ਹਾਂ ਇੱਕ ਪ੍ਰਚਾਰ ਰਾਹੀਂ ਕਰਨਾ ਅਤੇ ਮੀਡੀਆ ਰਾਹੀਂ ਕਰਨਾ, ਅਤੇ ਤੀਜਾ ਜਿਹੜਾ ਜਿਹੜੀਆਂ ਇਹੋ ਜਿਹੀਆਂ ਵੱਡੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਅਸੀਂ ਵੀ ਤੁਹਾਡਾ ਕੀ ਫਰਜ਼ ਬਣਦਾ, ਤੁਸੀਂ ਆਪਣਾ ਫਰਜ਼ ਨਿਭਾਓ।
ਹੂੰ ਹਾਂ, ਇੱਕ ਪ੍ਰਚਾਰ ਹੋ ਗਿਆ ਰਾਤ ਨੂੰ ਜਿੱਥੇ ਰੁਕੋਗੇ। ਹੂੰ ਬਿਲਕੁਲ। ਹੂੰ
ਹਾਂਜੀ, ਔਰ ਪੰਜਾਬ ਦੇ ਅਸੈਂਬਲੀ ਦੇ ਮੈਂਬਰਾਂ ਨੂੰ ਵੀ ਕਹਾਂਗੇ ਕਿ ਭਾਈ ਤੁਸੀਂ ਅਸੈਂਬਲੀ 'ਚ ਮਤਾ ਪਾਸ ਕਰੋ ਇਹਨਾਂ ਦੀ ਰਿਹਾਈ ਵਾਸਤੇ।
ਹੂੰ
ਹਾਂਜੀ।
ਵੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਤੋ ਇਹ ਪੰਜਾਬ ਜਿੱਦਾਂ ਐਮ ਐਲ ਏ ਨੂੰ ਐਮ ਐਲ ਏ ਦਾ ਕੰਮ ਤੇ ਐਮ ਪੀ ਨੂੰ ਐਮ ਪੀ ਦਾ ਕੰਮ ਦੇਵਾਂਗੇ।
ਐਮਪੀ ਦਾ। ਹੂੰ ਹੂੰ ਧੰਨਵਾਦ ਜੀ, ਧੰਨਵਾਦ।
ਤੇ ਇਹ ਸਾਡਾ ਇਹ ਮਕਸਦ ਹੈ। ਤੇ ਸੰਤ ਮਹਾਤਮਾ ਨੂੰ ਅਸੀਂ ਕਹਾਂਗੇ ਕੋਈ ਇੱਕ ਦਿਨ ਚੱਲ ਸਕਦਾ, ਕੋਈ ਦੋ ਦਿਨ ਚੱਲ ਸਕਦਾ, ਕੋਈ ਚਾਰ ਘੰਟੇ ਚੱਲ ਸਕਦਾ, ਕੋਈ ਦੋ ਘੰਟੇ ਚੱਲ ਸਕਦਾ ਨਾਲ, ਉਹ ਇਸ ਮਾਰਚ ਨਾਲ ਜ਼ਰੂਰ ਚੱਲੇ ਚੱਲੇ।
ਹੂੰ ਹੂੰ ਕੋਈ ਪ੍ਰਚਾਰ ਕਰ ਸਕਦਾ। ਹੂੰ ਹੂੰ ਮਾਰਚ ਦਾ ਹਿੱਸਾ ਬਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਾ ਵਾਹਿਗੁਰੂ।
ਸਤਨਾਮ ਸਿੰਘ ਮਨਾਮਾ ਜੀ ਸਾਡੇ ਨਾਲ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਆ ਭਾਈ ਸਾਹਿਬ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਕੀ ਵੱਖਰੀ ਰੂਪਰੇਖਾ ਹੋ ਸਕਦੀ ਹੈ, ਕਿਉਂਕਿ ਮਾਰਚ ਤੇ ਮੋਰਚੇ ਤੇ ਬਹੁਤ ਦੇਖੇ ਆਪਾਂ, ਇਹ ਕੀ ਵੱਖਰਾ ਲੈ ਕੇ ਆਓਗੇ?
ਦੇਖੋ, ਅੱਜ ਦਾ ਅੱਜ ਦੀ ਜਿਹੜੀ ਇਹ ਮੀਟਿੰਗ ਆ, ਜਿਹੜਾ ਪ੍ਰੋਗਰਾਮ ਆ, ਇਹ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਔਰ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਐਕਟਿੰਗ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਾਰੇ ਪੰਜਾਬ ਦੇ ਵਿੱਚ ਵੀਹ ਸਤੰਬਰ ਦਾ ਦਿਨ ਰੱਖਿਆ।
ਹੂੰ
ਵੀਹ ਸਤੰਬਰ ਦਾ ਦਿਨ ਇਸ ਕਰਕੇ ਵੀ ਕੌਮ ਦੇ ਵਿੱਚ ਮਹੱਤਵਪੂਰਨ ਆ ਕਿ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੋਈ ਸੀ ਮਹਿਤੇ।
ਹੂੰ
ਇਸ ਕਰਕੇ ਵੀਹ ਸਤੰਬਰ ਰੱਖਿਆ ਵੀ ਉਹ ਵੀ ਦਿਨ ਯਾਦ ਆਵੇ, ਇੱਧਰ ਰਿਹਾਈਆਂ ਦੀ ਗੱਲ ਵੀ ਚੱਲੇ। ਕੋ ਬਹੁਤ ਲੰਮਾ ਸਮਾਂ ਬੀਤ ਗਿਆ ਤੇ ਸਾਡੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇਹ ਸੈਂਟਰ ਦੀ ਸਰਕਾਰ, ਮੋਦੀ ਸਾਹਿਬ, ਅਮਿਤ ਸ਼ਾਹ, ਉਹ ਅੱਜ ਹੀ ਚਾਹਣ, ਕਿਉਂਕਿ ਗ੍ਰਹਿ ਦਾ ਮਾਮਲਾ ਹੈ ਤੇ ਪਾਰਲੀਮੈਂਟ ਵਿੱਚ ਜੇ ਕੋਈ ਮੁਸ਼ਕਲ ਵੀ ਆਉਂਦੀ ਆ, ਕੋਈ ਕਾਨੂੰਨੀ ਅੜਚਨ ਆ, ਤੇ ਉਹਨੂੰ ਪਾਰਲੀਮੈਂਟ ਵਿੱਚ ਪਾਸ ਕਰਕੇ, ਕਿਉਂਕਿ ਉਹਨਾਂ ਕੋਲ ਹੀ ਬਹੁਮਤ ਆ, ਤੇ ਇਸ ਬੰਦੀ ਸਿੰਘ ਜਿਹੜੇ ਆ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਹੂੰ ਤੇ ਮੋਰਚਾ ਤੇ ਬਰਗਾੜੀ ਵੀ ਲੱਗਾ ਸੀ, ਮੋਰਚਾ ਬਾਪੂ ਸੂਰਤ ਸਿੰਘ ਦਾ ਸੀ, ਮੋਰਚਾ ਪਹਿਲੋਂ ਵੀ ਸਟਾਰਟ ਹੋਇਆ, ਮੋਰਚਾ ਹੁਣ ਵੀ ਚੱਲਿਆ, ਸੁਖਰਾਜ ਸਿੰਘ ਨਿਆਮੀ ਵਾਲਿਆਂ ਨੇ ਲਾਇਆ ਮੋਰਚਾ, ਹੁਣ ਵੀ ਤੇ ਲੱਗਾ ਹੋਇਆ ਵਾ ਜਾਂ ਆਪਾਂ ਚੰਡੀਗੜ੍ਹ ਦੇ ਬਰੂਹਾਂ ਤੇ ਲੱਗਾ ਹੋਇਆ, ਉਹਦੇ ਨਾਲ ਸ਼ਮੂਲੀਅਤ ਕਿਉਂ ਨਹੀਂ, ਵੱਖਰਾ ਕਿਉਂ ਹੈ?
ਸਾਡੇ ਗੁਰੂ ਦਾ ਸਿਧਾਂਤ ਆ ਟਰਾਈ ਟਰਾਈ ਅਗੇਨ।
ਹੂੰ
ਇਹ ਨਹੀਂ ਵੀ ਪਹਿਲਾ ਮੋਰਚਾ ਲੱਗਾ ਸੀ ਤੇ ਹੁਣ ਉਹ ਦੂਜਾ ਮੋਰਚਾ ਜਿਹੜਾ ਨਹੀਂ ਲਾਇਆ ਜਾ ਸਕਦਾ। ਜਿਹੜਾ ਮੋਰਚਾ ਉੱਥੇ ਲੱਗਾ ਹੈ ਮੋਹਾਲੀ, ਉਹਦੇ ਵਿੱਚ ਵੀ ਜਾਵਾਂਗੇ, ਉਹਨਾਂ ਸਿੰਘਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਵੀ ਇੱਧਰ ਵੀ ਸ਼ਾਮਲ ਹੋ, ਅਸੀਂ ਵੀ ਉੱਧਰ ਅੱਗੇ ਵੀ ਜਾ ਕੇ ਆਏ ਹਾਂ।
ਹੂੰ ਮੋਹਾਲੀ ਵਾਲਾ,
ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਜੀ ਨੂੰ ਵੀ ਆਖਾਂਗੇ ਵੀ ਸਾਰੇ ਆਪਾਂ ਇਹ ਟੀਮ ਆ ਜਿਹੜੀ ਤੁਹਾਡੀ, ਉਹਨਾਂ ਨੂੰ ਲੈ ਕੇ ਉੱਥੇ ਜਾਓ। ਉਹ ਵੀ ਮੋਰਚਾ ਤਾਂ ਬੰਦੀ ਸਿੰਘਾਂ ਦਾ ਹੀ ਨਾ।
ਹੂੰ ਹੂੰ
ਮੋਰਚਾ ਕੋਈ ਨਹੀਂ, ਜਿੰਨੀ ਜਿੰਨੀ ਕੋਈ ਜੋਗਾ, ਜੇ ਕੋਈ ਮਨ ਭਾਰ ਚੁੱਕ ਸਕਦਾ ਹੈ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਮਨ ਭਾਰ ਚੁੱਕੇ, ਕੋਈ ਪੰਜ ਕਿਲੋ ਭਾਰ ਚੁੱਕਣ ਜੋਗਾ ਪੰਜ ਕਿਲੋ ਭਾਰ ਚੁੱਕੇ। ਇਸੇ ਕਰਕੇ ਹੀ ਬੇਨਤੀ ਕੀਤੀ ਆ ਭਾਈ ਮੋਹਕ ਸਿੰਘ ਹੋਣਾ ਕਿ ਜੋ ਸਾਡੇ ਬਜ਼ੁਰਗ ਨੇ, ਮਾਂ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ, ਬੱਚੇ ਨੇ, ਸਟੂਡੈਂਟ ਨੇ, ਸੰਤ ਮਹਾਤਮਾ ਨੇ, ਰਾਜਨੀਤਿਕ ਲੋਕ ਨੇ, ਉਹ ਸਾਰੇ ਹੀ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਇਸ ਮਾਰਚ ਦਾ, ਜਾਂ ਜਿਵੇਂ ਹੁਣ ਮੈਂਬਰ ਪਾਰਲੀਮੈਂਟ ਬੈਠੇ ਆ, ਉਹਨਾਂ ਦਾ ਹੱਕ ਬਣਦਾ ਕਿ ਪਾਰਲੀਮੈਂਟ ਵਿੱਚ ਇਹ ਮੁੱਦਾ ਉਠਾਉਣ ਵੀ ਬੰਦੀ ਸਿੰਘ ਰਿਹਾ ਕਰੋ, ਮਨੁੱਖੀ ਅਧਿਕਾਰਾਂ ਦੀ ਗੱਲ।
ਹੂੰ ਇਹ ਵੱਖਰਾ ਕੀ ਹੋਊਗਾ? ਮੈਂ ਇਹ ਪੁੱਛਿਆ ਸੀ ਕਿ ਵੱਖਰਾ ਕੀ ਹੋਊਗਾ ਇਹਦਾ?
ਨਹੀਂ, ਵੱਖਰਾ ਕੁਛ ਨਹੀਂ ਜੀ, ਵੱਖਰਾ ਕਿਉਂ?
ਹੂੰ
ਇਹ ਤਾਂ ਜਦੋਂ ਇਹਨਾਂ ਨੇ ਬਰਗਾੜੀ ਮੋਰਚਾ ਚੁੱਕਿਆ ਉਦੋਂ ਇਹਨਾਂ ਨੇ ਇੱਕ ਗੱਲ ਕਹੀ ਸੀ ਵੀ ਇਹ ਮੋਰਚਾ ਸਮਾਪਤ ਨਹੀਂ ਹੋਇਆ, ਇਹਨੂੰ ਕੰਟੀ ਇਹਨੂੰ ਅੱਗੇ ਵੀ ਤੋਰਾਂਗੇ।
ਹੂੰ ਕੰਟੀਨਿਊ ਹੋ ਸਕਦਾ।
ਉਹ ਅੱਗੇ ਤੋਰਨ ਦਾ ਇਹ ਜਿਹੜਾ ਅਗਲਾ ਸਟੈਪ ਆ, ਇਹ ਉਹਨਾਂ ਨੇ ਇਹ ਸਟੈਪ ਚੁੱਕਿਆ ਔਰ ਹਵਾਰਾ ਸਾਹਿਬ ਨੇ ਉਹਨਾਂ ਨੂੰ ਇੱਕ ਚਿੱਠੀ ਲਿਖ ਕੇ ਹੁਕਮ ਕੀਤਾ ਵੀ ਅੱਗੇ ਅੱਗੇ ਵਧੋ।
ਧੰਨਵਾਦ ਮਨਾਵਾ ਸਾਹਿਬ। ਮੇਰੇ ਨਾਲ ਬਸੰਤ ਸਿੰਘ ਜਫਰਵਾਲ ਜੀ। ਜਫਰਵਾਲ ਸਾਹਿਬ, ਕਿਵੇਂ ਵੇਖਦੇ ਹੋ, ਲੰਬਾ ਪੰਧ ਹੈ ਇਸ ਟਾਈਮ ਤੇ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਦਾ ਹੋ ਗਿਆ ਬੰਦੀ ਸਿੰਘਾਂ ਦਾ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹੀ ਤਾਂ ਕਾਰਨ ਆ ਕਿ ਇੰਡੀਆ ਦੇ ਵਿੱਚ ਦੋ ਕਾਨੂੰਨ ਆ, ਸਿੱਖ ਕੌਮ ਵਾਸਤੇ ਹੋ ਰਿਹਾ, ਦੂਜਿਆਂ ਵਾਸਤੇ ਹੋ ਰਿਹਾ। ਇਹ ਤੁਹਾਨੂੰ ਪਤਾ ਕਿ ਰਾਜੀਵ ਗਾਂਧੀ ਜਿਹੜੇ ਕਾਤਲ ਸੀ ਉਹ ਕਦੋਂ ਦੇ ਰਿਹਾ ਹੋ ਚੁੱਕੇ ਆ।
ਰਿਹਾ ਦਿੱਤੇ ਗਿਆ ਬਿਲਕੁਲ।
ਜਿਹੜੇ ਸਿੱਖ ਨੇ ਬੰਦੀ ਸਿੰਘ ਆਪਣੀ ਇਹ ਦਿੱਤੀ ਸਜ਼ਾ ਤੋਂ ਕਈ ਗੁਣਾ ਵੱਧ ਸਜ਼ਾ ਭੁਗਤ ਚੁੱਕੇ ਆ, ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾ ਰਹੀ। ਇਸ ਕਰਕੇ ਜਿਹੜਾ ਇਹ ਪਹਿਲਾਂ ਬਰਗਾੜੀ ਮੋਰਚਾ ਲੱਗਾ ਸੀ, ਮੋਹਾਲੀ ਵਾਲਿਆਂ ਵੀ ਆਵਾਜ਼ ਉਠਾਈ, ਉਹਦੇ ਵਿੱਚ ਇੱਕ ਖੜੋਤ ਆ।
ਹੂੰ
ਇਸ ਕਰਕੇ ਮਤਲਬ ਵੀ ਜਿਹੜਾ ਮਾਰਚ ਆ ਇਹ ਕੌਮ ਨੂੰ ਜਗਾਉਣ ਵਾਸਤੇ, ਉਹਦੇ ਨਾਲ ਸਾਡਾ ਪ੍ਰਚਾਰ ਵੀ ਹੋਏਗਾ, ਧਰਮ ਪ੍ਰਚਾਰ ਹੋਏਗਾ, ਨੌਜਵਾਨ ਸਿੱਖੀ ਨਾਲ ਜੁੜਨਗੇ। ਦੂਸਰੀ ਗੱਲ ਹੈਗੀ ਆ ਕਿ ਸੈਂਟਰ ਤੱਕ ਜਿਹੜੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੇ, ਉਹਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਇੱਕ ਸਾਡਾ ਇਹ ਜਿਹੜਾ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਆ, ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੀ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਰਿਹਾ ਕਰਾਉਣ ਵਾਸਤੇ। ਇਹ ਤੇ ਮੈਂ ਇਹ ਗੱਲ ਕਹਾਂਗਾ ਕਿ ਇਹ ਮਾਰਚ ਤੋਂ ਇਲਾਵਾ ਪਿੰਡ ਪੱਧਰ 'ਤੇ ਮਾਰਚ ਹੋਣੇ ਚਾਹੀਦੇ ਨੇ, ਜ਼ਿਲ੍ਹੇ ਪੱਧਰ 'ਤੇ ਮਾਰਚ ਹੋਣੇ ਚਾਹੀਦੇ ਨੇ, ਤਾਂ ਕਿ ਕੌਮ ਜਿਹੜੀ ਆ ਇੱਕ ਵਾਰ ਉੱਠ ਕੇ ਖੜ੍ਹੀ ਹੋ ਜਾਵੇ। ਜਿਹੜੀਆਂ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਨੇ, ਉਹਨਾਂ ਜੇਲ੍ਹਾਂ ਨੂੰ ਕੌਮ ਉੱਠ ਕੇ ਇੱਕ ਵਾਰ ਘੇਰਾ ਪਾ ਲਵੇ, ਕਿਉਂ ਨਹੀਂ ਬੰਦੀ ਸਿੰਘ ਰਿਹਾ ਹੋਣਗੇ। ਸਾਡੀ ਕੌਮ ਜਿਹੜੀ ਆ ਉਹ ਬੜੀ ਬਹਾਦਰ, ਬੜੀ ਚੰਗੀ ਆ, ਸੂਰਬੀਰ ਆ, ਬੜੀਆਂ ਇਹਨਾਂ ਦੀਆਂ ਕੁਰਬਾਨੀਆਂ ਨੇ। ਜਦੋਂ ਵੀ ਕੋਈ ਸਾਡੀ ਸਾਡਾ ਨੁਕਸਾਨ ਹੋਇਆ ਆ, ਕੁਰਸੀ ਨੇ ਨੁਕਸਾਨ ਕੀਤਾ ਆ, ਸਾਡੇ ਲੀਡਰਾਂ ਨੇ ਆਪਣੀ ਕੁਰਸੀ ਨੂੰ ਮੁੱਖ ਰੱਖਿਆ ਆ।
ਹੂੰ
ਜਿਹੜੇ ਲੋਕ ਅੱਜ ਸਟੇਜਾਂ ਉੱਤੇ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ, ਪਿੰਡਾਂ ਦੇ ਵਿੱਚ ਉਹਨਾਂ ਸਾਈਨ ਕਰਵਾਏ, ਲੇਕਿਨ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਚੁਰਾਸੀ ਤੋਂ ਬਾਅਦ ਉਹਨਾਂ ਚਾਰ ਵਾਰ ਸਰਕਾਰ ਹੰਢਾਈ ਆ। ਉਹਨਾਂ ਅਸੈਂਬਲੀ ਦੇ ਵਿੱਚ ਕਿਉਂ ਨਹੀਂ ਮਤਾ ਪਾਸ ਕੀਤਾ ਕਿ ਜਿਹੜੇ ਸੰਨ ਅਠੱਤਰ ਤੋਂ ਲੈ ਕੇ ਬਾਨਵੇਂ ਪਚਾਨਵੇਂ ਤੱਕ ਹੁਣ ਤੱਕ ਸਿੱਖ ਭਗੌੜੇ ਆ, ਜਿਹੜੇ ਉਹਨਾਂ ਦੇ ਕੇਸ ਨੇ, ਉਹ ਅਸੈਂਬਲੀ ਦੇ ਵਿੱਚ ਕਾਨੂੰਨ ਪਾਸ ਕਰਕੇ ਉਹ ਉਹ ਰੱਦ ਕਰਨੇ ਚਾਹੀਦੇ ਸੀਗੇ। ਨਾ ਤਾਂ ਕਾਲੀ ਸੂਚੀਆਂ ਰੱਦ ਹੋਈਆਂ, ਸਿੱਖਾਂ ਦੇ ਪਾਸਪੋਰਟ ਨਹੀਂ ਬਣ ਰਹੇ, ਵਿਦੇਸ਼ਾਂ ਦੇ ਵਿੱਚ ਸਿੱਖ ਬੈਠੇ ਨੇ ਆਪਣੇ ਪਿੰਡਾਂ ਨੂੰ ਦੇਖਣ ਵਾਸਤੇ, ਉਹਨਾਂ ਨੂੰ ਇੰਡੀਆ ਦਾ ਵੀਜ਼ਾ ਨਹੀਂ ਮਿਲ ਰਿਹਾ।
ਹੂੰ ਆ ਨਹੀਂ ਸਕਦੇ ਇੱਥੇ।
ਇਸ ਕਰਕੇ ਇਹ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਹੂੰ
ਹੋਰ ਤਾਂ ਗੱਲ ਕੋਈ ਨਹੀਂ।
ਧੰਨਵਾਦ।
ਜੇ ਸੰਤਾਲੀ ਵੇਲੇ ਸਾਡੇ ਲੀਡਰਾਂ ਨੇ ਸਹੀ ਫੈਸਲਾ ਲਿਆ ਹੁੰਦਾ, ਅੱਜ ਇੱਕ ਤੁਹਾਡਾ ਵੱਖਰਾ ਦੇਸ਼ ਹੋਣਾ ਸੀ, ਤੁਸੀਂ ਆਜ਼ਾਦ ਹੋਣਾ ਸੀ, ਤੁਹਾਨੂੰ ਇਹ ਸੰਘਰਸ਼ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ। ਉਹਦੇ ਦੋ ਤਿੰਨ ਲੀਡਰ ਸੀ ਸਾਡੇ, ਮਾ- ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ, ਸਾਡੀ ਕੌਮ ਨੂੰ ਸਦੀਆਂ ਲਈ ਗੁਲਾਮ ਕਰ ਗਿਆ।
ਹੂੰ ਹੂੰ
ਹੁਣ ਤੇ ਕੋਈ ਸਮਾਂ ਆਏਗਾ, ਕੌਮ ਆਜ਼ਾਦ ਹੋਏਗੀ, ਇਹਨਾਂ ਦਾ ਆਪਣਾ ਦੇਸ਼ ਹੋਏਗਾ, ਆਪਣਾ ਘਰ ਹੋਏਗਾ ਤੇ ਕੌਮ ਆਨੰਦ ਹੋਏਗੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ।
ਬਾਬਾ ਰੇਸ਼ਮ ਸਿੰਘ ਖੁਖਰਾਣੇ ਸਾਡੇ ਨਾਲ ਜੁੜ ਚੁੱਕੇ ਆ। ਜਿਹੜਾ ਪ੍ਰੋਗਰਾਮ ਲਿਖਿਆ ਗਿਆ ਵਾ, ਉਹਦੀ ਵਿਉਂਤਬੰਦੀ ਕੀ ਹੋਊਗੀ, ਕੀ ਪ੍ਰੋਗਰਾਮ ਹੋਇਆ ਤੇ ਗੱਲਬਾਤ ਕਰਦੇ ਆ, ਗੁਰਫਤਿਹ ਸਾਂਝ ਕਰਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋਊਗੀ ਪ੍ਰੋਗਰਾਮ ਦੀ ਰੂਪਰੇਖਾ ਸਾਰੀ?
ਪ੍ਰੋਗਰਾਮ ਦੀ ਰੂਪਰੇਖਾ ਇਹ ਹੈ ਕਿ ਜੋ ਸਾਡੇ ਬੰਦੀ ਸਿੰਘ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਜਿਨ੍ਹਾਂ ਨੂੰ ਰਿਹਾਈ ਤਾਂ ਕੀ ਕਦੇ ਪਰੋਲ ਵੀ ਨਸੀਬ ਨਹੀਂ ਹੋਈਗੀ, ਉਹਨਾਂ ਦੀ ਰਿਹਾਈ ਵਾਸਤੇ ਜਥੇਦਾਰ ਧਿਆਨ ਸਿੰਘ ਜੀ ਮੰਡ, ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਤੇ ਨਾਲ ਹੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹਾਂ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਜਿਹੜਾ ਪ੍ਰੋਗਰਾਮ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸ਼ੁਰੂ ਕੀਤਾ ਜਾ ਰਿਹਾ,
ਭਾਈ ਅਮਰੀਕ ਸਿੰਘ, ਭਾਈ ਅਮਰੀਕ।
ਹੂੰ ਹੂੰ
ਜਿਹਦੇ ਵਿੱਚ ਭਾਈ ਧਿਆਨ ਸਿੰਘ ਜੀ ਮੰਡ ਐਕਟਿੰਗ ਜਥੇਦਾਰ, ਭਾਈ ਅਮਰੀਕ ਸਿੰਘ ਜੀ ਅਜਨਾਲਾ ਤੇ ਭਾਈ ਮੋਹਕਮ ਸਿੰਘ, ਭਾਈ ਜਫਰਵਾਲ, ਹੋਰ ਜਿੰਨੀਆਂ ਪੰਥਕ ਜਥੇਬੰਦੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਸੰਤਾਂ ਮਹਾਂਪੁਰਸ਼ਾਂ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਦੇ ਸਹਿਯੋਗ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀਹ ਸਤੰਬਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਇੱਕ ਬੰਦੀ ਸਿੰਘ ਰਿਹਾਈ ਮਾਰਚ ਜੋ ਪੈਦਲ ਮਾਰਚ ਹੋਵੇਗਾ, ਉੱਥੋਂ ਅਰਦਾਸ ਕਰਕੇ ਜਿਹੜਾ ਉਹ ਪ੍ਰਾਰੰਭ ਕੀਤਾ ਜਾਵੇਗਾ। ਜਿਹੜੀ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਸੁੱਤੀ ਪਈ ਹੈ, ਜਿਨ੍ਹਾਂ ਦਾ ਸਿੱਖ ਮਸਲਿਆਂ ਪ੍ਰਤੀ, ਬੰਦੀ ਸਿੰਘਾਂ ਪ੍ਰਤੀ ਕੋਈ ਵੀ ਧਿਆਨ ਨਹੀਂਗਾ, ਇਸ ਕਰਕੇ ਉਹਨਾਂ ਨੂੰ ਇਹ ਯਾਦ ਕਰਵਾਉਣ ਵਾਸਤੇ, ਸੁੱਤੀ ਸਰਕਾਰ ਨੂੰ ਹਲੂਣਨ ਵਾਸਤੇ ਕਿ ਆ ਜਿਹੜੇ ਬੰਦੀ ਸਿੰਘ ਆ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਇਹਨਾਂ ਨੂੰ ਰਿਹਾ ਕੀਤਾ ਜਾਵੇ, ਇਹ ਜਿਹੜਾ ਮਾਰਚ ਹੈ ਪ੍ਰਾਰੰਭ ਕੀਤਾ ਜਾ ਰਿਹਾ।
ਭਾਈ ਮੋਹਕਮ ਸਿੰਘ ਜੀ, ਜਫਰਵਾਲ ਜੀ, ਮਨਾਵਾ ਜੀ ਤੇ ਜਾਂ ਸਿੰਘਾਂ ਨਾਲ ਜਿਨ੍ਹਾਂ ਨੇ ਗੱਲ ਕੀਤੀ ਅੱਜ ਆਪਾਂ, ਉਹਨਾਂ ਨੇ ਹਰ ਇੱਕ ਨੇ ਕਿਹਾ ਕਿ ਬੰਦੀ ਸਿੰਘਾਂ ਦੀਆਂ ਰਿਹਾਈਆਂ ਵਾਸਤੇ ਇਸ ਮਾਰਚ ਦੀ ਆਰੰਭਤਾ ਕਰਨ ਜਾ ਰਹੇ ਹਾਂ। ਮਾਰਚ ਦੇ ਵਿੱਚ ਹਰ ਇੱਕ ਨੇ ਸਾਰਿਆਂ ਨੂੰ ਸੱਦਾ ਦਿੱਤਾ ਕਿ ਸਾਰੇ ਪਹੁੰਚਣ। ਇਹ ਇੱਕ ਸਿੱਖ ਦੀ ਗੱਲ ਨਹੀਂ ਹੈਗੀ, ਇਹ ਸਮੂਹਕ ਜਿਹੜੇ ਬੰਦੀ ਸਿੰਘ ਆ, ਜੇ ਗੱਲ ਕਰੀਏ ਹੁਣ ਦੇ ਬੰਦੀ ਸਿੰਘ ਹੋਣ ਜਾਂ ਪਹਿਲੇ ਬੰਦੀ ਸਿੰਘ ਆ, ਸਾਰਿਆਂ ਦੇ ਨਾਲ ਗੱਲ ਕੀਤੀ ਆ ਕਿ ਅਸੀਂ ਸਾਰਿਆਂ ਦੀ ਆਵਾਜ਼ ਬਣਾਂਗੇ ਤੇ ਇਹ ਮਾਰਚ ਵੱਖਰੀ ਤਰ੍ਹਾਂ ਦਾ ਮਾਰਚ ਹੋਊਗਾ। ਉਸ ਮਾਰਚ ਦੀ ਰੂਪਰੇਖਾ ਸਾਰੀ ਦੱਸਤੀ ਆ। ਵੇਖਦੇ ਆ ਇਸ ਮਾਰਚ ਦੀ ਰੂਪਰੇਖਾ ਤੇ ਇਹ ਤੋਂ ਬਾਅਦ ਦੇ ਵਿੱਚ ਸਰਕਾਰਾਂ ਤੱਕ ਇਹ ਸੁਨੇਹਾ ਕਿਸ ਤਰ੍ਹਾਂ ਦਾ ਜਾਂਦਾ ਤੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਵਾਸਤੇ ਕੀ ਸਰਕਾਰ ਦਾ ਜਿਹੜਾ ਅਵੇਸਲਾਪਨ ਇਹ ਦੂਰ ਹੋਊਗਾ। ਬੰਦੀ ਸਿੰਘਾਂ ਦੀ ਰਿਹਾਈਆਂ ਕਦੋਂ ਹੁੰਦੀਆਂ? ਕਿ ਬੜੇ ਚਿਰ ਦੀ ਆਵਾਜ਼ ਬੁਲੰਦ ਹੁੰਦੀ ਸੀ ਕਿ ਬੰਦੀ ਸਿੰਘ ਦੀ ਰਿਹਾਈਆਂ ਨੂੰ, ਹੁਣ ਤੇ ਸਿਆਸੀ ਪਾਰਟੀਆਂ ਵੀ ਜੇ ਗੱਲ ਕਰੀਏ ਉਹ ਵੀ ਆਵਾਜ਼ ਬੁਲੰਦ ਕਰਨ ਡਈਆਂ, ਜਿਹੜੀਆਂ ਪਹਿਲੋਂ ਕਹਿੰਦੀਆਂ ਸੀ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਕਾਤਲ ਆ, ਉਹ ਵੀ ਜਥੇਬੰਦੀਆਂ। ਜੇ ਆਪਾਂ ਸਰਕਾਰਾਂ ਦੀ ਗੱਲ ਕਰਦੇ ਆ, ਹੁਣ ਬੰਦੀ ਸਿੰਘਾਂ ਦੀ ਜਦੋਂ ਗੱਲ ਹੁੰਦੀ ਆ ਤੇ ਕਿਤੇ ਅਵੇਸਲਾਪਨ ਜਿਹੜੇ ਵਿਖਾਈ ਦੇ ਰਿਹਾ ਵਾ ਉਹ ਕੀ ਦੂਰ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ? ਕਿੰਨਾ ਸਮਾਂ ਲੱਗੂ ਹੋਰ ਬੰਦੀ ਸਿੰਘਾਂ ਦੀ ਰਿਹਾਈਆਂ ਵਾਸਤੇ, ਇਹ ਤੇ ਸਮਾਂ ਦੱਸੂਗਾ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਇੱਕ ਸ਼ਮੂਲੀਅਤ ਵੱਡੇ ਪੱਧਰ ਦੀ ਇਸ ਮਾਰਚ ਦੇ ਵਿੱਚ ਹੋਊਗੀ ਕਿ ਇਹ ਮਾਰਚ ਇੱਕ ਵੱਖਰੇ ਤੌਰ ਦਾ ਮਾਰਚ ਦੱਸਿਆ ਗਿਆ, ਇਹ ਕਿਸ ਤਰ੍ਹਾਂ ਦਾ ਮਾਰਚ ਆ ਤੇ ਕਿੰਨੀ ਕੁ ਆਵਾਜ਼ ਬੁਲੰਦ ਹੁੰਦੀ ਆ, ਇਹ ਤੇ ਸਮਾਂ ਹੀ ਦੱਸੂਗਾ। ਪਰ ਜੋ ਧਿਆਨ ਸਿੰਘ ਮੰਡ ਵੱਲੋਂ ਖਾਸ ਕਰਕੇ ਬਾਕੀ ਸਿੰਘਾਂ ਦੇ ਨਾਲ ਇਹ ਮਾਰਚ ਦੀ ਰੂਪਰੇਖਾ ਸੀ, ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਦਿੱਤੀ ਗਈ ਆ। ਧੰਨਵਾਦ ਕਰਦੇ ਆ ਸਾਰੇ ਸਿੰਘਾਂ ਦਾ ਤੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਮਾਰਚ ਤੋਂ ਪਹਿਲੋਂ ਕੀ ਰੂਪਰੇਖਾ ਵਾ, ਹੋਰ ਕੀ ਪ੍ਰੋਗਰਾਮ ਆ, ਉਹਦੀ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।